ਸਵਾਗਤ ਹੈ ਤੁਹਾਡਾ Fazilka 24। ਫਾਜ਼ਿਲਕਾ ਮੌਜੂਦਾ MC ਅਤੇ ਆਪ ਮਹਿਲਾ ਵਿੰਗ ਦੀ ਸੂਬਾ ਜੁਆਇੰਟ ਸਕੱਤਰ ਸੋਮਾ ਬਾਈ ਦੀ ਭੁੱਖ ਹੜਤਾਲ ਤੀਜੇ ਦਿਨ ਵਿੱਚ ਦਾਖਲ। ਫਾਜ਼ਿਲਕਾ ਸ਼ਹਿਰ ਦੇ ਵਾਰਡ ਨੰਬਰ 1 ਦੀ ਮੌਜੂਦਾ MC ਅਤੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਪੰਜਾਬ ਜੁਆਇੰਟ ਸਕੱਤਰ ਸੋਮਾ ਬਾਈ ਵੱਲੋਂ ਇਨਸਾਫ ਲਈ ਸ਼ੁਰੂ ਕੀਤੀ ਭੁੱਖ ਹੜਤਾਲ ਅੱਜ ਤੀਜੇ ਦਿਨ ਵਿੱਚ ਦਾਖਲ ਹੋ ਗਈ ਹੈ, ਪਰੰਤੂ ਅਜੇ ਤੱਕ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੀ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਸੋਮਾ ਰਾਣੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਪਤੀ ਭਜਨ ਲਾਲ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਫਾਜ਼ਿਲਕਾ, ਪਿੰਡ ਜੱਟ ਵਾਲੀ ਪੰਚਾਇਤੀ ਫੈਸਲੇ ਵਿੱਚ ਗਏ ਸੀ। ਉੱਥੇ ਦੋਨਾਂ ਧਿਰਾਂ ਵਿੱਚ ਥੋੜ੍ਹੀ ਬਹੁਤੀ ਕਹਾ ਸੁਣੀ ਹੋ ਗਈ, ਜਿਸ ਦੇ ਵਿੱਚ ਮੇਰੇ ਪਤੀ ਤੇ ਇੱਕ ਧਿਰ ਨੇ ਝੂਠਾ ਮੁਕੱਦਮਾ ਦਰਜ ਕਰਵਾ ਦਿੱਤਾ ਸੀ। ਸੱਤਾ ਧਿਰ ਦੇ ਆਗੂ ਦੇ ਕਹਿਣ ਤੇ ਉਸ ਦੇ ਪਤੀ ਨੂੰ ਉਹਨਾਂ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ 2 ਘੰਟੇ ਉਸ ਨੂੰ ਬੰਦੀ ਬਣਾ ਕੇ ਰੱਖਿਆ ਸੀ, ਜਦੋਂ ਕਿ ਮੇਰੇ ਪਤੀ ਕਿਸੇ ਤਰ੍ਹਾਂ ਦਾ ਕੋਈ ਵੀ ਮੁਕੱਦਮਾ ਦਰਜ ਨਹੀਂ ਕੀਤਾ ਸੀ। ਉਹਨਾਂ ਕਿਹਾ ਕਿ ਸਦਰ ਥਾਣਾ SHO Shimla ਬਾਈ ਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਕਰਕੇ ਮੈਨੂੰ ਇਨਸਾਫ ਦਿੱਤਾ ਜਾਵੇ। ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਮੇਰੀ ਭੁੱਖ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਉਹਨਾਂ ਦੇ ਨਾਲ ਉਹਨਾਂ ਦੀ ਹਮਾਇਤ ਕਰਨ ਆਏ ਕਾਮਰੇਡ ਹੰਸਰਾਜ ਗੋਲਡਨ, ਜ਼ਿਲ੍ਹਾ ਸਕੱਤਰ CPI, comrade Surinder Dhandian, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਸ਼ਬੇਗ ਚੰਗੜ ਭੈਣੀ, ਕਾਮਰੇਡ ਗੁਰਦਿਆਲ ਢਾਬਾ, ਕਰਨ ਸੈਦੇਕਾ, ਰਾਜਵਿੰਦਰ ਨਿਉਲਾ, ਭਜਨ ਲਾਲ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਫਾਜ਼ਿਲਕਾ ਵੀ ਹਮਾਇਤ ਵਿੱਚ ਪਹੁੰਚੇ ਸਨ।
ਇਲੈਕਸ਼ਨ ਦੀ ਕੜਵਾਹਟ ਕਰਕੇ ਸਕੂਲ ਦੇ ਵਿੱਚ ਝਗੜਾ ਹੋਇਆ ਸੀ।
ਫਾਜ਼ਿਲਕਾ ਤੋਂ ਰਮੇਸ਼ Fazilka 24।
ਜਿਹੜੀ ਧਿਰ ਇਲੈਕਸ਼ਨ ਹਾਰ ਗਈ ਸੀ, ਉਹ ਸਾਡੇ ਮਾਨਯੋਗ MLA Narinderpal Singh ji Samana ਦਾ ਬੜਾ ਨਜ਼ਦੀਕੀ ਸੁਰਿੰਦਰ ਕੁਮਾਰ ਹੈ, ਉਹਦੀ ਮਿਸਿਜ ਇਲੈਕਸ਼ਨ ਹਾਰ ਗਈ ਸੀ। ਆ ਭੈਣ ਜੀ ਮਗਰ ਸਰਪੰਚ ਬੈਠੇ ਪਿੰਡ ਜੱਟ ਵਾਲੀ ਦੇ, ਉਹਦੇ ਨਾਲ ਪੰਚਾਇਤ ਦੇ ਜਿਹੜੇ ਉੱਥੋਂ ਦੇ ਮੈਂਬਰ ਪੰਚਾਇਤ, ਉਹ ਵੀ ਨਾਲ ਹੀ ਸਾਰੇ ਬੈਠੇ ਹੈ। ਉੱਥੇ ਇੱਕ ਮਾਮੂਲੀ ਝਗੜਾ ਹੋਇਆ ਸੀ, ਜਿਹਦਾ ਇਹਨਾਂ ਨੇ ਉਸ ਝਗੜੇ ਮਾਮੂਲੀ ਨੂੰ ਆਧਾਰ ਬਣਾ ਕੇ MLA ਸਾਹਿਬ ਆਪ ਹਸਪਤਾਲੇ ਗਏ, ਆਪ ਨਾਲ ਉੱਥੇ ਜਾ ਕੇ ਸਾਰੀ ਪੈਰਵਾਈ ਕਰਕੇ ਇਹ ਜਿਹੜਾ ਪਰਚਾ ਦਰਜ ਕਰਾਇਆ, ਨੌ ਜਣੇ ਉਸ ਪਿੰਡ ਦਿਆਂ ਨੂੰ ਪਰਚਾ ਦਰਜ ਕਰਾਇਆ ਹੈ ਔਰ ਮਾਮੂਲੀ ਝਗੜਾ 10ਵਾਂ ਮੇਰੇ ਤੇ ਗਿਆ, ਮੈਂ ਪੰਚਾਇਤੀ ਤੌਰ ਤੇ ਗਿਆ ਸੀ, ਜਿਹਦਾ ਕੋਈ ਵਿੱਚ ਨਾਂ ਨਹੀਂ, ਕੋਈ CCTV footage ਦੇ ਵਿੱਚ ਕੋਈ ਵੱਡੀ ਲੜਾਈ ਨਹੀਂ ਸਾਬਤ ਹੋ ਰਹੀ। ਤੇ ਉੱਥੇ ਸਾਰਿਆਂ ਨੂੰ ਸਿਰਫ ਦਬਾਉਣ ਦੀ ਖਾਤਰ, ਸੱਤਾ ਦੇ ਜ਼ੋਰ ਦੀ ਖਾਤਰ ਸਾਨੂੰ ਜਿਹੜਾ ਪਿਛਲੇ 2.5 ਮਹੀਨੇ ਹੋ ਗਏ ਸੀ ਹਰਾਸਮੈਂਟ ਹੋ ਰਹੇ। ਅਸੀਂ SSP ਸਾਹਿਬ ਨੂੰ ਕਈ ਵਾਰ ਮਿਲੇ ਆ ਵੀ ਸਾਡੇ ਨਾਲ ਵਧੀਕੀ ਹੋਈ ਏ, ਇਨਕੁਆਇਰੀ ਵੀ ਲਵਾਈ ਏ। SHO Shimla ਰਾਣੀ ਇੱਥੇ SHO ਸਦਰ ਫਾਜ਼ਿਲਕਾ ਦੀ ਇੰਚਾਰਜ ਹੈ। ਇਹ ਵੀ MLA ਸਾਹਿਬ ਦੇ ਕਹਿਣ ਦੇ ਨਾਲ ਇਹਨਾਂ ਨੇ 26 ਤਰੀਕ ਨੂੰ, 27 ਤਰੀਕ ਨੂੰ ਸਾਡੀਆਂ ਜ਼ਮਾਨਤਾਂ ਲੱਗੀਆਂ ਸੀ। 26 ਤਰੀਕ ਨੂੰ ਇਹਨਾਂ ਨੇ ਸ਼ਾਮ ਨੂੰ 4 ਵਜੇ ਮੇਰੀ ਪਤਨੀ, ਜਿਨ੍ਹਾਂ ਦੇ ਉੱਤੇ ਪਰਚਾ ਹੀ ਦਰਜ ਨਹੀਂ, ਉਹਨਾਂ ਦੇ ਕੋਈ ਲਾ ਦੇ ਅੱਗੇ ਹੀ ਨਾਲ ਨਹੀਂ, ਉਹਨਾਂ ਨੇ ਤਾਂ ਮੈਨੂੰ ਉੱਥੋਂ ਅਰੈਸਟ ਕਰਕੇ ਲੈ ਕੇ ਆਏ। ਮੈਨੂੰ DSP ਸਾਹਿਬ ਦੇ ਦਫ਼ਤਰ ਦੇ ਵਿੱਚ DSP ਕੋਲ ਛੱਡਤਾ ਤੇ ਮੇਰੀ ਮਿਸਿਜ਼ ਤੇ ਮੇਰੇ ਬੇਟੇ ਨੂੰ ਸਦਰ ਫਾਜ਼ਿਲਕਾ ਲੈ ਗਿਆ, ਜਿੱਥੇ ਕਾਫੀ ਦੇਰ ਉਹਨਾਂ ਨੂੰ ਉਹਦੇ ਥਾਣੇ ਰੱਖਿਆ ਗਿਆ। ਮਗਰ ਕੁਆਟਰ ਜਾ ਕੇ ਉਹਨਾਂ ਦਾ ਫੋਟੋ ਖਿੱਚ ਕੇ ਇਹਨਾਂ ਨੇ ਪਤਾ ਨਹੀਂ ਕਿਹਨੂੰ ਪਾਇਆ ਵੀ ਉਹਨੂੰ ਖੁਸ਼ ਕਰਨਾ, ਵੀ ਮੈਂ ਬੜੀ ਵੱਡੀ ਹਿੰਮਤ ਕੀਤੀ ਹੈ, ਮੈਂ MC ਤੇ ਉਹਦੇ ਬੇਟੇ ਨੂੰ ਪਕੜ ਕੇ ਲਿਆਈ ਹਾਂ। ਇਸ ਕਰਕੇ ਖੁਸ਼ ਕਰਨ ਦੀ ਖਾਤਰ ਜਿਹੜਾ ਇਹ ਗੁਨਾਹ ਕੀਤਾ ਸਾਡੇ ਤੇ, ਕਿਉਂਕਿ ਅਸੀਂ ਉਸ ਪਾਰਟੀ ਦੇ ਜਿਹੜੀ ਸੱਤਾ ਦੇ ਵਿੱਚ, ਤੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੋ SHO Shimla ਰਾਣੀ ਨੇ ਆਪਣੀ ਡਿਊਟੀ ਦੀ ਉਲੰਘਣਾ ਕਰਕੇ ਸਾਡੇ ਤੇ ਨਜਾਇਜ਼ ਅਹੁਦੇ ਦੀ ਵਰਤੋਂ ਕਰਕੇ ਸਾਨੂੰ ਨਜਾਇਜ਼ ਅਰੈਸਟ ਤੇ ਮੇਰੀ ਪਤਨੀ ਰੱਖਿਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੈਂ ਜੀ ਕਾਮਰੇਡ ਸੁਰਿੰਦਰ ਟੰਡੀਆਂ, ਮੀਤ ਸਕੱਤਰ CPI Fazilka. ਸੋ ਜਿਹੜਾ ਅਸੀਂ ਭੈਣ ਸੋਮਾ ਰਾਣੀ ਨੂੰ ਧਰਨੇ ਤੇ ਬਿਠਾਇਆ, ਅੱਜ ਸਾਨੂੰ ਤੀਜਾ ਦਿਨ ਹੋ ਗਿਆ ਹੈ। ਇਹ MC ਨੇ ਮੌਜੂਦਾ ਆਮ ਆਦਮੀ ਪਾਰਟੀ ਦੇ, ਔਰ ਜਿੱਤੇ ਉਸ ਵੇਲੇ ਨੇ ਜਦੋਂ ਕਾਂਗਰਸ ਦੀ ਰਾਜ ਸੀ। ਸੋ ਇਹ ਲੋਕਾਂ ਦੇ ਹਰਮਨ ਪਿਆਰੇ ਲੀਡਰ ਹੋਣ ਤੇ ਆਪਣੀ ਸਰਕਾਰ ਵਿੱਚ ਹੀ ਜਿਹੜੀ ਇੱਥੋਂ ਦੀ SHO Shimla ਰਾਣੀ, ਉਹ ਇਹਨਾਂ ਦੇ ਪਤੀ ਭਜਨ ਲਾਲ ਜੇਈ, ਜਿਹੜਾ ਬਲਾਕ ਦਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਔਰ ਰਿਟਾਇਰ ਜਿਹੜੇ ਜੇਈ ਸੀ ਔਰ ਉਹਦਾ ਮੁੰਡਾ, ਤਿੰਨਾਂ ਨੂੰ ਤਿੰਨ ਗੱਡੀਆਂ ਲਿਜਾ ਕੇ ਜਿਵੇਂ ਗੈਂਗਸਟਰ ਫੜਨਾ ਹੁੰਦਾ ਹੈ, ਫੜ ਕੇ ਲਿਆ ਕੇ ਹਵਾਲਾਤ 'ਚ ਬੰਦ ਕਰਤਾ। ਔਰ ਇਹ ਜੱਟ ਵਾਲੇ ਪਿੰਡ ਦੇ ਵਿੱਚ ਭਜਨ ਲਾਲ ਜੇਈ ਦਾ ਲੜਾਈ ਦੇ ਵਿੱਚ ਨਾਂ ਸੀ, ਚਲੋ ਉਹ ਚੱਕ ਲਿਆਂਦੇ, ਉਹਦੀ ਗੱਲਬਾਤ ਅਸੀਂ ਕਰ ਲੈਂਦੇ, ਪਰ ਇੱਕ ਇਹੋ ਜਿਹੇ MC ਮੌਜੂਦਾ ਨੂੰ ਜਿਹਦਾ ਕੋਈ ਪਰਚੇ ਵਿੱਚ ਨਾਂ ਨਹੀਂ ਔਰ ਲੇਡੀਜ਼ ਹੋਵੇ ਤੇ ਸ਼ਿਮਲਾ ਰਾਣੀ ਪੁਲਿਸ ਜਿਹੜੀ SHO ਉਹ MLA ਦੇ ਕਹਿਣ ਤੇ ਚੱਕ ਕੇ ਲੈ ਆਵੇ ਔਰ 3-4 ਘੰਟੇ ਅਰੈਸਟ ਰੱਖੇ, ਧਰਨਾ ਲਾ ਕੇ ਇਹਨਾਂ ਨੂੰ ਛਡਾਉਣਾ ਪਵੇ। ਸਾਡੀ ਪਾਰਟੀ ਵੱਲੋਂ, CPI ਵੱਲੋਂ ਧਰਨਾ ਲਾ ਕੇ ਇਹਨਾਂ ਨੂੰ ਛੁਡਵਾਇਆ ਗਿਆ। ਤੇ ਸਾਡੀ ਮੰਗ ਹੈ ਕਿ ਜਿਹੜਾ ਕਿਸੇ ਨੂੰ ਗੈਰ ਕਾਨੂੰਨੀ ਚੱਕਣਾ, 365 ਧਾਰਾ ਲੱਗਦੀ ਹੈ। ਅਸੀਂ ਇਹ ਸ਼ਿਮਲਾ ਰਾਣੀ ਨੂੰ ਇਕੱਲਾ ਸਸਪੈਂਡ ਨਹੀਂ, ਮੁਅੱਤਲ ਨਹੀਂ, ਉਹ ਤਾਂ ਕਰਾਉਣਾ ਹੀ ਕਰਾਉਣਾ, ਨਾਲ ਉਹਦੇ ਤੇ ਪਰਚਾ ਦਰਜ ਵੀ ਕਰਾਉਣਾ ਹੈ। ਜਦੋਂ ਤੱਕ ਪਰਚਾ ਦਰਜ ਨਾ ਹੋਏਗਾ, ਨਾ ਇਹ ਸਾਡੀ ਭੈਣ, ਅਸੀਂ ਇਹਨੂੰ ਉੱਥੇ ਜਿਹੜੀ ਬੈਠੀ ਧਰਨੇ ਤੋਂ ਨਹੀਂ ਬਿਠਾਉਣਾ। ਔਰ ਜਿਹੜੇ ਇੱਥੋਂ ਦਾ SSP ਹੈ, ਜਿਹਨੇ ਸਾਰਾ ਕੁਝ ਇਹ ਸੰਭਾਲਣਾ ਹੈ, ਜਿਹੜਾ ਜ਼ਿੰਮੇਵਾਰ ਅਫਸਰ ਹੈ ਜ਼ਿਲ੍ਹੇ ਦਾ, ਉਹਨੂੰ ਸਾਰੀ ਗੱਲ ਦਾ ਪਤਾ ਹੋਵੇ ਔਰ MLA ਦੇ ਇੰਨਾ ਥੱਲੇ ਲੱਗ ਜਾਏ ਕਿ ਉਹ ਸਾਡੀ ਗੱਲ ਇੱਕ ਵਾਰੀ ਨਾ ਸੁਣੇ। ਘੱਟ ਤੋਂ ਘੱਟ ਮਹੀਨਾ ਡੇਢ ਹੋ ਗਿਆ ਇਸ ਮਾਮਲੇ ਨੂੰ। ਸੋ ਸਾਨੂੰ ਹਾਰ ਕੇ ਇਹ ਸਟੈਪ ਚੱਕਣਾ ਪਿਆ। ਜਦੋਂ ਤੱਕ ਸ਼ਿਮਲਾ ਰਾਣੀ ਨੂੰ ਮੁਅੱਤਲ ਕਰਕੇ ਉਹਦੇ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਬਿਲਕੁਲ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ।
ਹਾਂਜੀ।
ਮੈਂ ਵਾਰਡ ਨੰਬਰ 1 ਤੋਂ ਸੋਮਾ ਬਾਈ MC, Punjab ਦੀ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ।
ਸ਼ਿਮਲਾ ਰਾਣੀ ਜੋ ਸਾਨੂੰ 26 ਤਰੀਕ ਨੂੰ ਤਿੰਨ ਗੱਡੀਆਂ ਲੈ ਕੇ ਸਾਡੇ ਘਰ ਉਹਨਾਂ ਨੇ ਰੇਡ ਮਾਰੀ। ਮੈਨੂੰ ਉੱਥੋਂ, ਮੇਰੇ ਪਤੀ ਨੂੰ, ਸਾਨੂੰ ਦੋਨਾਂ ਨੂੰ ਚੱਕ ਕੇ ਲੈ ਆਈ। ਪਹਿਲਾਂ ਐਸਪੀ ਦਫ਼ਤਰ ਲੈ ਕੇ ਗਏ, ਉਸ ਤੋਂ ਬਾਅਦ ਸਦਰ ਥਾਣੇ ਲੈ ਕੇ ਗਏ। ਕਰੀਬ 2 ਘੰਟਿਆਂ ਦੇ ਟਾਈਮ ਸਾਨੂੰ ਉਹਨਾਂ ਨੇ ਸਦਰ ਥਾਣੇ ਦੇ ਵਿੱਚ ਰੱਖਿਆ। ਮੇਰੀ, ਮੇਰੇ ਬੇਟੇ ਦੀ ਫੋਟੋ ਖਿੱਚ ਕੇ ਉਹਨਾਂ ਨੇ ਪਤਾ ਨਹੀਂ ਕਿਹਨੂੰ ਖੁਸ਼ ਕਰਨ ਵਾਸਤੇ ਪਾਈ। ਮੈਂ ਇਸ ਲਈ ਆਪਣੇ ਮੰਗ ਕਰਦੀ ਹਾਂ ਕਿ ਸ਼ਿਮਲਾ ਰਾਣੀ SHO madam ਨੂੰ ਸਸਪੈਂਡ ਕਰਨ ਦੀ ਮੰਗ ਕਰਦੀ ਹਾਂ। ਬਹੁਤ ਬਹੁਤ ਧੰਨਵਾਦ।